ਸਰ, ਅੱਜ ਦੇ ਪ੍ਰੋਗਰਾਮ ਬਾਰੇ ਥੋੜਾ ਬਰੀਫਿੰਗ ਚ ਦੱਸੋ ਜੀ।
ਹਾਂਜੀ, ਅਸੀਂ ਬਹੁਤ ਹੀ ਧੰਨਵਾਦੀ ਹਾਂ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਖੁਰਸ਼ੈਦਪੁਰਾ, ਬਲਾਕ ਸਿੱਧਵਾਂ ਬੇਟ ਇੱਕ ਦੇ ਵਿੱਚ ਐਸਟੀਐਫ ਦੀ ਪੂਰੀ ਜਿਹੜੀ ਟੀਮ ਹੈ ਤੇ ਉਹ ਇੱਥੇ ਆਏ ਆ ਹੜ੍ਹ ਪ੍ਰਭਾਵਿਤ ਬੱਚਿਆਂ ਨੂੰ ਬੈਗ, ਕਿਤਾਬਾਂ ਤੇ ਸਟੇਸ਼ਨਰੀ ਵੰਡਣ ਦੇ ਲਈ, ਤੇ ਅੱਗੇ ਜੋ ਵੀ ਕਾਰਵਾਈ ਹੈ ਉਹ ਤੁਹਾਨੂੰ ਪ੍ਰਧਾਨ ਜੀ ਦੱਸਣਗੇ। ਅਸੀਂ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਇੱਥੇ ਆਉਣ ਤੇ।
School Teacher Federation of India ਸਾਡਾ ਇੱਥੇ ਪੰਜਾਬ 'ਚ ਸੰਗਠਨ ਹੈ, ਜੀਟੀਯੂ ਵਿਗਿਆਨਿਕ। ਜਦੋਂ ਪੰਜਾਬ ਦੀਆਂ ਹੜ੍ਹਾਂ ਆਈਆਂ ਤੇ ਅਸੀਂ ਰਾਸ਼ਟਰੀ ਪੱਧਰ ਤੇ ਵਿਚਾਰ ਵਿਮਰਸ਼ ਕਰਿਆ ਔਰ ਅਸੀਂ ਇਹ ਜ਼ਿੰਮੇਵਾਰੀ ਸਮਝੀ ਕਿ ਇਹ ਮਾਸਟਰਾਂ ਦਾ ਸੰਗਠਨ ਹੈ ਤਾਂ ਬੱਚਿਆਂ ਦੀ ਸਹਾਇਤਾ ਕਰੀ ਜਾਵੇ। ਤਾਂ ਅਸੀਂ ਇਹ ਫੈਸਲਾ ਕਰਿਆ ਫਿਰ ਸਾਰਿਆਂ ਨੇ ਮਿਲ ਕੇ ਕਿ ਪੰਜਾਬ ਦੇ ਜਿਹੜੇ ਵੀ ਬਾੜ੍ਹਗ੍ਰਸਤ ਇਲਾਕੇ ਨੇ, ਉੱਥੇ ਜਵਾਕ ਨੇ ਜਿਨ੍ਹਾਂ ਦੇ ਬਸਤੇ ਕਾਪੀਆਂ ਖਰਾਬ ਹੋ ਗਈਆਂ, ਅਸੀਂ ਉੱਥੇ ਜਾ ਕੇ ਦੋ ਹਜ਼ਾਰ ਕਿੱਟਾਂ ਵੰਡੀਏ, ਬੈਗ ਵੀ ਤੇ ਕਾਪੀਆਂ ਤੇ ਸਟੇਸ਼ਨਰੀ ਦਾ ਸਮਾਨ। ਪਹਿਲਾਂ ਅਸੀਂ ਦੋ ਦਿਨ ਫਾਜ਼ਿਲਕਾ ਵੀ ਲਗਾਏ ਨੇ, ਉਹਨਾਂ ਸਕੂਲਾਂ 'ਚ ਗਏ, ਫਿਰ ਗੁਰਦਾਸਪੁਰ ਵੀ ਇੱਕ ਦਿਨ ਗਏ। ਅੱਜ ਅਸੀਂ ਇੱਧਰ ਨਕੋਦਰ ਆਏ ਹਾਂ ਔਰ ਕੱਲ ਫੇਰ ਗੁਰਦਾਸਪੁਰ ਜਾਵਾਂਗੇ। ਇਸ ਕਰਕੇ ਐਸਟੀਐਫਆਈ ਜਿੰਨਾ ਵੀ ਇਹ ਲਾਈਨ ਹੈ, ਉਸ ਜਿਹੜਾ ਘਾਟਾ ਹੋਇਆ ਸਮਾਜ ਦਾ, ਜਵਾਕਾਂ ਦਾ, ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰ ਕੁਝ ਸਹਾਇਤਾ ਅਸੀਂ ਇਹ ਟੀਚਰ ਹੋਣ ਦੇ ਨਾਤੇ ਸੋਚੀ ਹੈ ਔਰ ਉਸੇ ਰੂਪ 'ਚ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੈਂ ਸੀਐਨ ਭਾਰਤੀ, ਰਾਸ਼ਟਰੀ ਪ੍ਰਧਾਨ, School Teacher Federation of India, ਇਹਨਾਂ ਨਾਲ ਸੁਰਿੰਦਰ ਕੰਬੋਜ ਹੈ, ਇਹ ਵੀ ਰਾਸ਼ਟਰੀ ਸਚਿਵ ਐਸਟੀਐਫਆਈ ਦੇ, ਪੰਜਾਬ ਦੇ ਮਹਾਸਚਿਵ ਹੈ, ਨਾਲ ਹੀ ਬੱਲੀ ਜੀ ਨੇ ਜਿਹੜੇ ਪ੍ਰਧਾਨ ਨੇ ਇੱਥੋਂ ਦੇ, ਤੇ ਪੂਰੀ ਟੀਮ ਅਸੀਂ ਪੰਜਾਬ ਵਾਲਿਆਂ ਨਾਲ ਮਿਲ ਕੇ ਜਿਹੜੇ ਜਿਹੜੇ ਸਕੂਲ ਇਹਨਾਂ ਨੇ ਛਾਂਟੇ ਨੇ, ਜਿਵੇਂ ਜਿਵੇਂ ਇਹਨਾਂ ਨੇ ਦੱਸਿਆ, ਅਸੀਂ ਉਹ ਵੰਡਣ ਵਾਸਤੇ ਆਏ ਹਾਂ।
ਸਰ, ਕਿੰਨੇ ਸਕੂਲ ਅੱਜ ਤੁਸੀਂ ਕਵਰ ਕਰੋਗੇ?
ਅੱਜ ਅਸੀਂ ਪੰਜ ਛੇ ਸਕੂਲ ਕਰਾਂਗੇ ਇਸ ਏਰੀਏ ਦੇ ਕਵਰ।